ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਭੁਚੋ ਵਾਲਾ ਸੁਖਦੇਵ ਸਿੰਘ ਸਾਧ ਜਿਹੜਾ ਵਾ, ਉਹ ਫੋਨ ਕਰਕੇ 96 ਕਰੋੜੀ ਬਾਬਾ ਬਲਬੀਰ ਸਿੰਘ ਜੀ ਜਿਹੜੇ ਨੇ, ਉਹਨਾਂ ਨੂੰ ਕਹਿੰਦਾ ਕਿ ਮੈਂ ਤੇ ਮਹਾਂਪੁਰਸ਼ੋ ਮਾਫੀ ਮੰਗ ਲਈ ਹੈ ਤੇ ਹੁਣ ਮੈਨੂੰ ਸੰਗਤਾਂ ਮੁਆਫ ਕਰਨ, ਤੁਸੀਂ ਜਥੇਬੰਦੀਆਂ ਨਾਲ ਗੱਲ ਕਰਕੇ ਤੇ ਮੇਰਾ ਖਹਿੜਾ ਛੁਡਾਓ। ਤੇ ਬਾਬਾ ਜੀ ਨੂੰ ਇਹ ਗੱਲ ਦਾ ਪੂਰਾ ਪਤਾ ਨਹੀਂ ਸੀ। ਉਹਨਾਂ ਦਾ ਖਿਆਲ ਚ ਆਇਆ ਕਿ ਸ਼ਾਇਦ ਬਾਬਾ ਰਾਜਾ ਰਾਜ ਸਿੰਘ ਜੀ ਨਾਲ ਇਹਨਾਂ ਦੀ ਕੋਈ ਸੈਟਿੰਗ ਹੋ ਗਈ ਜਾਂ ਕੋਈ ਗੱਲਬਾਤ ਹੋ ਗਈ ਤੇ ਇਹਨਾਂ ਨੇ ਮਾਫ ਕਰ ਦਿੱਤਾ ਹੋਊਗਾ। ਜਦੋਂ ਬਾਬਾ ਰਾਜਾ ਰਾਜ ਸਿੰਘ ਜੀ ਤੇ ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਮਿਲੇ ਨੇ ਤੇ ਉਹ ਵੀਡੀਓ ਪਾਈ ਉਹਨਾਂ ਨੇ ਇੱਕ, ਤੇ ਜਦੋਂ ਪਤਾ ਲੱਗਾ ਕਿ ਕੋਈ ਮੁਆਫੀ ਨਹੀਂ ਹੋਈ, ਵੀ ਕਿਹੜੀ ਜਥੇਬੰਦੀਆਂ ਮੁਆਫੀ ਦੇਈਆਂ ਆਪਣੇ ਆਪ ਹੀ। ਇੰਨਾ ਮਤਲਬ ਜਥੇਬੰਦੀ ਜਿਹੜੀ ਕੋਈ ਹੱਕ ਰੱਖ ਸਕਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਗਤ ਤੋਂ ਤੇ ਗੁਰੂ ਮਹਾਰਾਜ ਦੀ ਹਜ਼ੂਰੀ ਤੋਂ ਬਿਨਾਂ ਤੇ ਜਾਂ ਦਲ ਪੰਥ ਜਿਹੜਾ ਉਹਦੇ ਤੋਂ ਬਿਨਾਂ ਕੋਈ ਮੁਆਫੀ ਦੇ ਸਕਦਾ ਹੋਵੇ ਵੀ ਉਹਦੇ ਦਰਸ਼ਨ ਅਸੀਂ ਵੀ ਕਰ ਲਈਏ। ਤੇ ਹੁਣ ਫਿਰ ਫੈਸਲਾ ਕੀ ਲਿਆ ਗਿਆ ਕਿ ਜਿੰਨਾ ਚਿਰ ਭੁੱਚੋ ਵਾਲੇ ਤੂੰ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਨਹੀਂ ਮਾਫੀ ਮੰਗਦਾ ਜਾਂ ਦਲ ਪੰਥ ਜਿਹੜੇ ਨੇ ਉੱਥੇ ਜਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਹੋ ਗਏ, ਉਹਨਾਂ ਦਾ ਹੈੱਡ ਆਫਿਸ ਕਿੱਥੇ ਹੈ ਆਪਣੇ, ਤੇ ਜਾਂ ਦਲ ਪੰਥ ਜਿਹੜੇ ਮਹਾਂਕਾਲ ਨੇ ਉਹਨਾਂ ਦੀ ਹਾਜ਼ਰੀ ਵਿੱਚ ਦੇਗ ਪ੍ਰਸ਼ਾਦ ਬਣ ਕੇ ਅਰਦਾਸ ਬੇਨਤੀ ਨਹੀਂ ਹੁੰਦੀ, ਉਸੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਤੂੰ ਹੱਥ ਜੋੜ ਕੇ ਖਿਮਾ ਜਾਚਕ ਨਹੀਂ ਕਰਦਾ ਤੇ ਸਮੂਹ ਸੰਗਤਾਂ ਜਿਹੜੀਆਂ ਵਾ ਉਹ ਦਿਲੋਂ ਤੈਨੂੰ ਮੁਆਫ ਨਹੀਂ ਕਰਦੀਆਂ, ਜਾਂ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਉੱਥੋਂ ਤੂੰ ਹਾਜ਼ਰੀ ਆਪਣੀਆਂ ਸੇਵਾਵਾਂ ਨਹੀਂ ਲਵਾਉਂਦਾ, ਮੁਆਫੀ ਕਿਤੇ ਨਹੀਂ ਹੋਣੀ। ਇਹੋ ਜਿਹੇ ਢੋਂਗ ਨਾ ਰਚ ਤੇ ਇਹੋ ਜਿਹੇ ਸੰਤਾਂ ਮਹਾਂਪੁਰਖਾਂ ਨੂੰ ਫੋਨ ਕਰਕੇ ਗੁੰਮਰਾਹ ਨਾ ਕਰ, ਦਲ ਪੰਥਾਂ ਨੂੰ ਗੁੰਮਰਾਹ ਨਾ ਕਰ। ਤੇਰਾ ਜਿਹੜਾ ਭਾਂਡਾ ਵਾ ਉਹ ਫੇਰ ਭੱਜ ਗਿਆ, ਬੇਇੱਜ਼ਤੀ ਤੇਰੀ ਫੇਰ ਹੋ ਗਈ ਆ। ਨਾ ਕਿਸੇ ਪੱਤਰਕਾਰ ਚੈਨਲ ਵਾਲੇ ਨੇ ਤੈਨੂੰ ਮੁਆਫੀ ਦਵਾ ਦੇਣੀ ਆ, ਨਾ ਕਿਸੇ ਇੱਕ ਦੋ ਦਲ ਪੰਥ ਦੇ ਛੋਟੀਆਂ ਮੋਟੀਆਂ ਜਿਹੜੀਆਂ ਸੇਵਾਵਾਂ ਕਰਦੇ ਨੇ ਨਿਹੰਗ ਸਿੰਘ, ਉਹਨਾਂ ਨੇ ਮਾਫੀ ਦੇ ਦੇਣੀ ਆ। ਇਹ ਹਾਈ ਲੈਵਲ ਦਾ ਕੰਮ ਹੈ ਤੇ ਸੰਗਤਾਂ ਜਿਹੜੀਆਂ ਉਹ ਹਾਈ ਲੈਵਲ ਸਭ ਤੋਂ ਤੇ ਸਤਿਕਾਰਯੋਗ ਸਾਡਾ ਸ੍ਰੀ ਅਕਾਲ ਤਖਤ ਸਾਹਿਬ ਆ, ਸਰਮੌਰ ਸੰਸਥਾ। ਮੱਥਾ ਨਾ ਲਾ ਤੂੰ, ਨਾ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ ਮੱਥਾ ਲਾ ਤੇ ਨਾ ਸ੍ਰੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾ। ਤੈਨੂੰ ਦਾਸ ਵੱਲੋਂ ਇਹੀ ਬੇਨਤੀ ਹੈ ਕਿ ਸਭ ਤੋਂ ਚੰਗੀ ਗੱਲ ਇਹੀ ਹੈ ਕਿ ਜਿੰਨਾ ਇਹ ਵਿਰੋਧ ਵੱਧਦਾ ਜਾਏਗਾ, ਉਨਾ ਹੀ ਨੁਕਸਾਨ ਤੇਰਾ ਹੋਏਗਾ, ਉਨੇ ਜ਼ਿਆਦਾ ਡੇਰੇ ਹੋਰ ਲਪੇਟ ਦੇ ਵਿੱਚ ਆਉਣਗੇ। ਹੋਰ ਵੀ ਬਾਬੇ ਮਹਾਂਪੁਰਸ਼ ਨਾਨਕਸਰ ਵਾਲੇ ਬਾਬਾ ਜੀ ਨੂੰ ਫੋਨ ਕਰਕੇ ਕਹਿੰਦੇ ਸੀ ਕਿ ਜਿਹੜੀ ਗੱਲ ਆ ਇਹਨੂੰ ਨਿਬੇੜ ਦਿੱਤਾ ਜਾਵੇ। ਤੇ ਜਿਹੜਾ ਸਮਾਧ ਭਾਈਕੇ ਵਾਲੇ ਸਾਧਾਂ ਦੀਆਂ ਵੀ ਸਾਡੇ ਕੋਲ ਵੀਡੀਓ ਰਿਕਾਰਡਿੰਗਾਂ, ਤੇ ਉਹ ਜਿਹੜੇ ਸਿੰਘ ਤੇ ਇਹਨਾਂ ਪਰਚਾ ਕਰਾਇਆ, ਉਹ ਸਿੰਘ ਨਾਲ ਵੀ ਨਜਾਇਜ਼ ਧੱਕੇਸ਼ਾਹੀ ਹੋਈ, ਕਿਉਂਕਿ ਉਹਦੇ ਨਾਲ ਕੋਈ ਦਲ ਪੰਥ ਜਥੇਬੰਦੀ ਨਹੀਂ ਖੜੀ, ਉਹ ਰੌਲਾ ਪਾ ਪਾ ਅੱਕ ਗਿਆ, ਸੰਗਤ ਨਹੀਂ ਖੜੀ, ਉਹਨਾਂ ਕੋਲ ਡਰਦੇ ਹੀ ਨਹੀਂ ਖੜੇ ਕਿ ਖਰੇ ਗੋਲੀ ਮਾਰ ਦੇਣੀ ਆ। ਤੇ ਉਹ ਸਿੰਘ ਤੇ ਪਰਚਾ ਕਰਾ ਲਿਆ, 11 ਦਿਨ ਅੰਦਰ ਰਿਹਾ, ਫਿਰ ਕਿਹੜੀ ਗੱਲ ਹੋ ਗਈ? ਤੁਹਾਡੇ ਵੱਲੋਂ ਤੇ ਗੋਲੀ ਵੱਜੀ ਨਹੀਂ। ਹੁਣ ਉਹ ਸਿੰਘ ਆਪਣਾ ਹੱਕ ਸੱਚ ਜਿਹੜਾ ਵਾ ਉਹ ਜਥੇਬੰਦੀਆਂ 'ਚ ਲਿਆਏਗਾ ਤੇ ਉਹਦੀ ਆਵਾਜ਼ ਬੁਲੰਦ। ਸਮਾਜ ਸੇਵਾ ਸੰਸਥਾ ਠੀਕਰੀਵਾਲ ਜਥਾ ਤਰਨਾ ਦਲ, ਬਾਬਾ ਰਾਜਾ ਰਾਜ ਸਿੰਘ ਅਰਬਾਂ ਖਰਬਾਂ ਸਿੰਘ ਤੇ ਸਮੂਹ ਸੰਗਤਾਂ ਜਿਹੜੀਆਂ ਤੇ ਸਮੂਹ ਪ੍ਰੈਸ ਦੇ ਵਿੱਚ ਲਿਆ ਕੇ ਤੇ ਉਹ ਸਿੰਘ ਨੂੰ ਨਿਆਂ ਦਿਵਾਉਣ ਦੀ ਗੱਲ ਅੱਗੇ ਕਰਾਂਗੇ। ਤੇ ਬੇਨਤੀ ਹੈ ਕਿ ਭੁੱਚੋ ਵਾਲਾ ਸਾਧ ਸੁਖਦੇਵ ਸਿੰਘ ਹੋਰ ਨਾ 100 ਨੂੰ ਲੈ ਕੇ ਡੁੱਬੇ ਨਾਲ, ਜਿੱਦਾਂ ਰਾਜਾ ਵੜਿੰਗ ਨੇ ਇੱਧਰ ਕਰਕੇ ਟਿੱਪਣੀਆਂ ਤੇ ਮਜ਼੍ਹਬੀ ਸਿੰਘਾਂ ਵੀਰਾਂ ਨਾਲ ਪੰਗਾ ਲਿਆ ਤੇ ਸਾਰੀ ਕਾਂਗਰਸ ਡੋਬਣ ਦੇ ਕਿਨਾਰੇ ਲਿਆਤੀ ਆ। ਤੇ ਇਦਾਂ ਹੀ ਤੂੰ ਵੀ ਨਾਨਕਸਰ ਦੇ ਵਿੱਚ ਨਾ ਪੰਗਾ ਲੈ। ਹੋਰ ਨਾਨਕਸਰ ਸੰਪਰਦਾਵਾਂ ਦੇ ਵਿੱਚ ਜਿਹੜੇ ਕਾਲੇ ਕੰਮ ਚੱਲਦੇ ਪਏ ਨੇ ਨਾ, ਸਾਰੇ ਉਜਾਗਰ ਹੋਣ ਦਾ ਟਾਈਮ ਆ ਜਾਣਾ ਈ। ਇਸ ਕਰਕੇ ਸਾਰੇ ਜਿਹੜੇ ਆ ਨਾ, ਹੋਰਨਾਂ ਨੂੰ ਫੋਨ ਕਰਨਾ ਛੱਡੋ ਤੇ ਇਹਨੂੰ ਸਾਧ ਭੁੱਚੋ ਵਾਲੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਲੈ ਕੇ ਪੁੱਜੋ ਜਿਹੜੀ ਗੱਲ ਵਾ, ਨਹੀਂ ਤੇ ਜਿਹੜਾ ਵਿਵਾਦ ਹੈ ਵੱਧਦਾ ਹੀ ਜਾਏਗਾ। ਤੇ ਸਾਨੂੰ ਚੁੱਪ ਕੋਈ ਨਹੀਂ ਕਰਾ ਸਕਦਾ ਜਿੰਨਾ ਚਿਰ ਮਾਫੀ ਨਹੀਂ ਮੰਗੂ, ਤੇ ਮਾਫੀ ਇਹਨੂੰ ਮੰਗਣੀ ਪੈਣੀ ਜੇ। ਇਹ ਗੱਲ ਨੋਟ ਕਰ ਲਿਓ ਸਾਰੀ ਸੰਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।